ਮੌਲਾਨਾ ਰੂਮ ਨੇ ਨਾ ਇੱਕ ਬੜੀ ਹੀ ਪਿਆਰੀ ਘਟਨਾ ਦਾ ਜ਼ਿਕਰ ਕੀਤਾ, ਇੱਕ ਕਹਾਣੀ ਲਿਖੀ ਹੈ। ਉਹ ਕਹਿੰਦਾ ਕਿ ਇੱਕ ਰੁੱਖ ਤੇ ਦੋ ਪਰਿੰਦੇ ਬੈਠੇ ਹੋਏ ਸੀ। ਦੋਨੋਂ ਆਪਸ ਵਿੱਚ ਕੁਝ ਗੱਲਬਾਤ ਕਰ ਰਹੇ ਸੀ। ਇੱਕ ਪਰਿੰਦੇ ਨੇ ਇੱਕ ਵਿਅਕਤੀ ਨੂੰ ਆਉਂਦੇ ਹੋਏ ਦੇਖਿਆ ਤੇ ਉਹ ਦੂਜੇ ਪਰਿੰਦੇ ਨੂੰ ਕਹਿੰਦਾ ਕਿ ਉਹ ਸਾਹਮਣੇ ਦੇਖ, ਇੱਕ ਬੰਦਾ ਆ ਰਿਹਾ, ਮੈਨੂੰ ਲੱਗਦਾ ਸ਼ਿਕਾਰੀ ਹੈ, ਆਪਾਂ ਨੂੰ ਉੱਡ ਜਾਣਾ ਚਾਹੀਦਾ। ਹੁਣ ਉਹ ਜਿਹੜਾ ਨਾਲ ਦਾ ਪਰਿੰਦਾ ਸੀ ਉਹ ਕਹਿਣ ਲੱਗਾ ਕਿ ਬੰਦਾ ਤੇ ਮੈਨੂੰ ਵੀ ਦਿਖਾਈ ਦੇ ਰਿਹਾ ਹੈ, ਪਰ ਤੂੰ ਉਹ ਚੀਜ਼ ਦੇਖ ਨਹੀਂ ਰਿਹਾ ਜੋ ਮੈਂ ਦੇਖ ਰਿਹਾ। ਉਹਦੀ ਸੁੰਦਰ ਦਸਤਾਰ ਦੇਖ, ਉਹਦਾ ਚਿਹਰਾ ਮੋਹਰਾ ਦੇਖ, ਉਹਦਾ ਇੰਨਾ ਖੂਬਸੂਰਤ ਜਿਹੜਾ ਉਹਨੇ ਚੋਗਾ ਪਾਇਆ ਹੈ ਉਹ ਦੇਖ। ਇਹ ਤੈਨੂੰ ਲੱਗਦਾ ਵੀ ਸ਼ਿਕਾਰੀ ਹੋਵੇਗਾ? ਇਹ ਸ਼ਿਕਾਰੀ ਨਹੀਂ ਹੈ, ਸਾਨੂੰ ਇਹਦੇ ਤੋਂ ਡਰਨਾ ਨਹੀਂ ਚਾਹੀਦਾ। ਅਜੇ ਉਹ ਦੋਵੇਂ ਗੱਲਾਂ ਕਰ ਹੀ ਰਹੇ ਸਨ, ਇੰਨੇ ਨੂੰ ਉਹ ਵਿਅਕਤੀ ਨੇੜੇ ਆ ਜਾਂਦਾ ਹੈ ਤੇ ਉਹ ਇੱਕ ਦਾ ਸ਼ਿਕਾਰ ਕਰ ਲੈਂਦਾ ਹੈ। ਤੀਰ ਮਾਰਦਾ ਹੈ ਅਤੇ ਇੱਕ ਨੂੰ ਤੀਰ ਲੱਗਦਾ, ਉਹ ਪਰਿੰਦਾ ਡਿੱਗ ਪੈਂਦਾ, ਉਹਦੀ ਮੌਤ ਹੋ ਜਾਂਦੀ ਹੈ। ਹੁਣ ਉਹੀ ਪਰਿੰਦਾ ਡਿੱਗਦਾ ਹੈ ਜਿਹੜਾ ਪਰਿੰਦਾ ਇਹ ਗੱਲ ਕਹਿ ਰਿਹਾ ਹੁੰਦਾ ਹੈ ਕਿ ਉਹਦਾ ਚੋਗਾ, ਉਹਦੀ ਦਸਤਾਰ, ਉਹਦਾ ਚਿਹਰਾ। ਹੁਣ ਜਦੋਂ ਮਰ ਜਾਂਦਾ ਹੈ ਤੇ ਉਹਦਾ ਜਿਹੜਾ ਦੂਜਾ ਮਿੱਤਰ ਹੁੰਦਾ ਨਾ, ਉਹ ਪਰਿੰਦਾ ਰਾਜੇ ਦੇ ਪਾਸ ਜਾਂਦਾ ਹੈ ਤੇ ਰਾਜੇ ਦੇ ਪਾਸ ਜਾ ਕੇ ਗੁਹਾਰ ਲਗਾਉਂਦਾ ਹੈ ਕਿ ਨਿਆਂ ਕੀਤਾ ਜਾਏ। ਉਹ ਸਾਰੀ ਘਟਨਾ ਦੱਸਦਾ ਹੈ ਕਿ ਮੇਰਾ ਮਿੱਤਰ ਇਸ ਤਰ੍ਹਾਂ ਮਾਰਿਆ ਗਿਆ। ਹੁਣ ਜਿਸ ਨੇ ਉਸ ਪਰਿੰਦੇ ਦਾ ਸ਼ਿਕਾਰ ਕੀਤਾ ਹੁੰਦਾ ਹੈ ਉਸ ਨੂੰ ਬੁਲਾਇਆ ਜਾਂਦਾ ਹੈ। ਉਹ ਆਪਣੇ ਗੁਨਾਹ ਨੂੰ ਕਬੂਲ ਕਰ ਲੈਂਦਾ ਹੈ ਕਿ ਹਾਂ, ਮੈਂ ਉਸ ਪਰਿੰਦੇ ਨੂੰ ਮਾਰਿਆ। ਰਾਜਾ ਕਹਿੰਦਾ ਉਸ ਪਰਿੰਦੇ ਨੂੰ ਕਿ ਦੇਖ, ਜੋ ਵੀ ਸਜ਼ਾ ਤੂੰ ਇਹਨੂੰ ਲਾਣੀ ਹੈ ਤੂੰ ਲਾ, ਕਿਉਂਕਿ ਤੇਰਾ ਮਿੱਤਰ ਮਰਿਆ ਹੈ, ਤੂੰ ਆਪਣੇ ਮਿੱਤਰ ਨੂੰ ਗਵਾ ਲਿਆ ਹੈ। ਮੈਂ ਤੈਨੂੰ ਪੂਰੀ ਤਾਕਤ ਦਿੰਦਾ ਕਿ ਜਿਹੜੀ ਵੀ ਸਜ਼ਾ ਤੂੰ ਇਸ ਬੰਦੇ ਨੂੰ ਦੇਵੇਂਗਾ, ਉਹ ਸਜ਼ਾ ਜਿਹੜੀ ਹੈ ਉਹਦੇ ਤੇ ਅਮਲ ਕੀਤਾ ਜਾਏਗਾ। ਉਹ ਪਰਿੰਦਾ ਕਹਿੰਦਾ ਠੀਕ ਹੈ ਜੀ। ਪਰਿੰਦਾ ਕਹਿੰਦਾ ਜੀ ਮੈਂ ਸਿਰਫ ਇਹੀ ਇੱਕ ਹੀ ਗੱਲ ਕਹਿਣੀ ਚਾਹੁੰਦਾ ਇਸ ਸ਼ਿਕਾਰੀ ਨੂੰ ਵੀ ਜੇਕਰ ਇਹ ਸ਼ਿਕਾਰੀ ਹੈ ਨਾ ਤੇ ਸ਼ਿਕਾਰੀ ਬਣ ਕੇ ਰਹਿ। ਇਹ ਜਿਹੜਾ ਸ਼ਰਾਫਤ ਵਾਲਾ ਚੋਗਾ ਪਾ ਕੇ ਘੁੰਮਦਾ ਨਾ, ਇਹ ਸ਼ਰਾਫਤ ਵਾਲਾ ਚੋਗਾ ਉਤਾਰਦਾ ਹੈ, ਕਿਉਂਕਿ ਇਹ ਚੋਗਾ ਦੇਖ ਕੇ ਸਾਡੇ ਵਰਗੇ ਭੋਲੇ ਭਾਲੇ ਪਰਿੰਦਿਆਂ ਨੂੰ ਭੁਲੇਖਾ ਪੈ ਜਾਂਦਾ ਹੈ ਔਰ ਅਸੀਂ ਮਾਰੇ ਜਾਂਦੇ ਹਾਂ। ਮੇਰੇ ਮਿੱਤਰ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਇਹ ਬੰਦਾ ਸ਼ਿਕਾਰੀ ਨਹੀਂ ਹੈ ਔਰ ਉਹ ਮਾਰਿਆ ਗਿਆ। ਅਗਰ ਇਹ ਸ਼ਿਕਾਰੀ ਹੈ, ਬੇਸ਼ੱਕ ਇਹ ਸ਼ਿਕਾਰ ਕਰੇ, ਪਰ ਘੱਟ ਤੋਂ ਘੱਟ ਇਹ ਪਹਿਰਾਵਾ ਜਿਹੜਾ ਨਾ ਉਹ ਉਤਾਰਦਾ, ਜਿਹੜਾ ਇਹਨੇ ਧਰਮੀਆਂ ਵਾਲਾ ਪਹਿਰਾਵਾ ਪਾਇਆ ਹੋਇਆ। ਇੱਕ ਸੱਜਣ ਕਹਿੰਦਾ ਹੈ ਕਿ ਬੁਰਾ ਵਿਅਕਤੀ ਉਦੋਂ ਹੋਰ ਵੀ ਬੁਰਾ ਹੋ ਜਾਂਦਾ ਹੈ ਜਦੋਂ ਉਹ ਧਰਮੀ ਹੋਣ ਦਾ ਵਿਖਾਵਾ ਕਰਦਾ ਹੈ।
ਮਹਾਰਾਜ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇਕਰ ਤੂੰ ਚੋਰ ਹੈ ਨਾ ਤੇ ਮੇਰੇ ਕੋਲ ਚੋਰ ਬਣ ਕੇ ਆ, ਜੇਕਰ ਤੂੰ ਬੁਰਾ ਹੈ, ਖੋਟਾ ਹੈ, ਮੇਰੇ ਕੋਲ ਖੋਟਾ ਬਣ ਕੇ ਆ ਜਾ, ਤੇ ਮੈਂ ਗਰੰਟੀ ਲੈਂਦਾ ਹਾਂ ਮੈਂ ਤੈਨੂੰ ਖੋਟਾ ਨਹੀਂ ਰਹਿਣ ਦਿਆਂਗਾ, ਮੈਂ ਤੈਨੂੰ ਬੁਰਾ ਨਹੀਂ ਰਹਿਣ ਦਿਆਂਗਾ, ਮੈਂ ਤੇਰੇ ਅੰਦਰ ਦਾ ਖੋਟਾਪਣ ਦੂਰ ਕਰ ਦਿਆਂਗਾ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ। ਪਰ ਪਾਤਸ਼ਾਹ ਕਹਿੰਦੇ, ਹੋਵੇਂ ਤੂੰ ਖੋਟਾ ਪਰ ਖਰਾ ਬਣ ਕੇ ਆ ਜਾਏ, ਹੋਵੇਂ ਤੂੰ ਚੋਰ ਸਾਧੂ ਬਣ ਕੇ ਆ ਜਾਏ, ਤੇ ਫਿਰ ਮੈਂ ਵੀ ਤੇਰਾ ਕੁਝ ਸਵਾਰ ਨਹੀਂ ਸਕਦਾ। ਫਿਰ ਮਹਾਰਾਜ ਜੀ ਕਹਿੰਦੇ, ਸਤਿਗੁਰੂ ਸਾਚਾ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਤੋ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਬਾਹਰੋਂ ਕੁਝ ਹੋਰ ਹੁੰਦੇ ਹਾਂ, ਅੰਦਰੋਂ ਕੁਝ ਹੋਰ ਹੁੰਦੇ ਹਾਂ। ਔਰ ਜਦੋਂ ਅਸੀਂ ਦੋਹਰਾ ਜੀਵਨ ਜਿਉਂਦੇ ਹਾਂ ਨਾ, ਉਹ ਕਿਹਾ ਜਾਂਦਾ ਹੈ ਕਿ ਨਾਸਤਿਕ ਤੋਂ ਨਾਸਤਿਕ ਬੰਦਾ ਆਸਤਿਕ ਬਣ ਜਾਂਦਾ ਹੈ। ਕਦੀ ਨਾ ਕਦੀ ਕੋਈ ਠੋਕਰ ਵੱਜਦੀ ਹੈ, ਕੋਈ ਮਨ ਤੇ ਗੱਲ ਲੱਗ ਜਾਂਦੀ ਹੈ ਤੇ ਉਹ ਆਪਣੀ ਨਾਸਤਿਕਤਾ ਨੂੰ ਤਿਆਗ ਦਿੰਦਾ ਹੈ, ਆਸਤਿਕ ਬਣ ਜਾਂਦਾ ਹੈ। ਪਰ ਉਹ ਬੰਦਾ ਸਾਰੀ ਉਮਰ ਆਸਤਿਕ ਨਹੀਂ ਬਣ ਸਕਦਾ ਜਿਹੜੇ ਬੰਦੇ ਨੂੰ ਆਸਤਿਕ ਹੋਣ ਦਾ ਭਰਮ ਹੁੰਦਾ ਹੈ, ਭੁਲੇਖਾ ਹੁੰਦਾ ਹੈ। ਭਾਵ ਸਿਰਫ ਪਹਿਰਾਵਾ, ਦਿਖਾਵਾ, ਆਡੰਬਰ ਜਿਹੜਾ ਹੈ ਉਹ ਧਰਮੀ ਹੋਣ ਦਾ ਹੈ, ਬਾਕੀ ਅੰਦਰ ਧਰਮ ਦਾ ਕਿਣਕਾ ਵੀ ਨਹੀਂ ਹੈਗਾ। ਜਿਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਨੇ ਸੱਜਣ ਜੀ ਨੂੰ ਕਿਹਾ ਸੀ ਨਾ, ਓਝਲ ਕਹਿਆਂ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਕਿ ਜਿਹੜਾ ਕਹਿ ਹੈ ਬਾਹਰੋਂ ਬੜਾ ਚਮਕਦਾ ਹੈ, ਪਰ ਜੇਕਰ ਤੁਸੀਂ ਸੈਂਕੜੇ ਵਾਰੀ ਵੀ ਉਹਨੂੰ ਧੋ ਲੋਗੇ ਨਾ, ਉਹਦੇ ਅੰਦਰੋਂ ਕਾਲਖ ਬਾਹਰ ਆ ਹੀ ਜਾਣੀ ਹੈ, ਕਿਉਂਕਿ ਕਾਲਖ ਉਹਦੇ ਅੰਦਰ ਹੈ, ਬਾਹਰੋਂ ਚਮਕਦਾ ਹੈ। ਇਸੇ ਤਰ੍ਹਾਂ ਅਸੀਂ ਵੀ ਬਹੁਤ ਵਾਰੀ ਐਸਾ ਹੀ ਕਰਦੇ ਹਾਂ, ਬਾਹਰੋਂ ਬਿਲਕੁਲ ਪਾਕ ਸਾਫ਼ ਸੁਥਰੇ, ਪਰ ਅੰਦਰ ਮਹਾਰਾਜ ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਤੋ ਇਹ ਗੱਲ ਨੂੰ ਚੇਤੇ ਰੱਖਿਓ, ਜਿਹੜਾ ਬੰਦਾ ਸੁੱਤਾ ਹੋਇਆ ਹੈ ਨਾ, ਉਹਨੂੰ ਜਗਾਇਆ ਜਾ ਸਕਦਾ ਹੈ, ਭਾਵੇਂ ਜਿੰਨੀ ਮਰਜ਼ੀ ਗਹਿਰੀ ਤੇ ਗੂੜ੍ਹੀ ਨੀਂਦ 'ਚ ਸੁੱਤਾ ਹੋਵੇ, ਉਹਨੂੰ ਤੁਸੀਂ ਜਗਾ ਸਕਦੇ ਹੋ। ਪਰ ਜਿਹੜਾ ਬੰਦਾ ਸੁੱਤਾ ਨਹੀਂ, ਸੁੱਤੇ ਹੋਣ ਦਾ ਨਾਟਕ ਕਰ ਰਿਹਾ ਹੈ, ਉਸ ਬੰਦੇ ਨੂੰ ਕੋਈ ਨਹੀਂ ਜਗਾ ਸਕਦਾ, ਉਸ ਬੰਦੇ ਨੂੰ ਜਗਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਅਸਲ 'ਚ ਜਾਗਿਆ ਹੀ ਹੋਇਆ ਹੈ, ਪਰ ਸੌਣ ਦਾ ਨਾਟਕ ਕਰਦਾ ਪਿਆ। ਇਸੇ ਤਰ੍ਹਾਂ ਉਹ ਬੰਦਾ ਜਿਹੜਾ ਹੈ ਬੁਰਾ ਹੈ, ਖੋਟਾ ਹੈ, ਮਾੜਾ, ਪਰ ਉਹ ਵਿਖਾਵਾ ਚੰਗੇ ਹੋਣ ਦਾ ਕਰਦਾ ਹੈ, ਐਸੇ ਬੰਦੇ ਨੂੰ ਕਦੀ ਵੀ ਚੰਗਾ ਨਹੀਂ ਬਣਾਇਆ ਜਾ ਸਕਦਾ।
ਦੂਜਿਆਂ ਨੂੰ ਧੋਖਾ ਦੇਣਾ ਬੁਰੀ ਗੱਲ ਹੈ, ਪਰ ਉਸ ਤੋਂ ਵੀ ਬੁਰੀ ਗੱਲ ਹੈ ਆਪਣੇ ਆਪ ਨੂੰ ਧੋਖੇ 'ਚ ਰੱਖਣਾ। ਕਿਉਂ? ਕਿਉਂਕਿ ਦੂਜਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ ਧੋਖਾ ਖਾ ਸਕਦਾ ਹੈ, ਅਖੀਰ ਉਹਨੂੰ ਪਤਾ ਲੱਗ ਜਾਏਗਾ ਕਿ ਬੰਦਾ ਕੈਸਾ ਹੈ। ਪਰ ਬੰਦਾ ਆਪਣੇ ਆਪ ਨੂੰ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਧੋਖੇ 'ਚ ਰੱਖਦਾ ਹੈ, ਧੋਖਾ ਦਿੰਦਾ ਰਹਿੰਦਾ ਹੈ। ਸੋ ਆਪਣੇ ਆਪ ਨੂੰ ਧੋਖਾ ਦੇਣਾ ਬੰਦ ਕਰੀਏ, ਸਵੈ ਪੜਚੋਲ ਕਰੀਏ, ਸਵੈ ਨਿਰੀਖਣ ਕਰੀਏ।